ਇਹ ਹਟੋ ਕਰੋ ਕਾਰਾ ਸ੍ਰੀਤੀ ਚਲੋ ਜੀ ਡੀਐਸਪੀ ਸਾਹਿਬ ਇੱਕ ਲਟੇਰੀ ਦੁਲਹਨ ਦੇ ਪਰਿਵਾਰ ਨੂੰ ਕਾਬੂ ਕੀਤਾ ਗਿਆ ਸੀ ਕੀ ਪੂਰਾ ਮਾਮਲਾ ਸੀ ਸਰੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਡੀਏਜੀ ਲੁਧਿਆਣਾ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਦੀ ਗਾਈਡਲਾਈਨ ਦੇ ਤੱਕ ਜੋ ਮਹੀਮ ਗਲਤ ਅਨਸਰ ਨੂੰ ਥੱਲ ਪਾਉਣ ਲਈ ਚੱਲੀ ਹੋਈ ਆ ਉਹਦੇ ਤਹਿਤ ਐਸਐਚਓ ਮੁਖ ਅਫਸਰ ਥਾਣਾ ਦਰਾਹਾ ਕਾਸ਼ਦਤ ਤੇ ਇਸ ਦੀ ਟੀਮ ਹੈ ਜਿਹੜੇ ਜਿਹਦੇ ਤਹਿਤ ਇਸੀ ਹਰਜੀਤ ਸਿੰਘ ਨੂੰ ਇੱਕ ਇਤਲਾ ਮਿਲੀ ਕਿ ਜਗਰੋਂ ਸਾਈਡ ਦਾ ਗਰੋ ਗਰੋ ਹੈ ਜਿਹਦੇ ਮੈਂਬਰ ਨੇ ਸੁਦਰਸ਼ਨ ਕੌਰ ਮਨਪ੍ਰੀਤ ਸਿੰਘ ਤੇ ਉਹਦਾ ਸਾਥੀ ਸ਼ੋਕ ਕੁਮਾਰ ਨੇ ਜੋ ਆਪਣੀ ਲੜਕੀ ਹਰਪ੍ਰੀਤ ਕੌਰ ਹੈ ਉਹਦਾ ਮੇਰੀ ਬੁਖਤ ਕਰਕੇ ਜਿਹੜੇ ਭੋਲੇ ਭਾਲੇ ਲੋਕਾਂ ਆ ਉਹਨਾਂ ਨੂੰ ਬਾਹਰ ਜਾਂਦੇ ਜਿਹੜੇ ਚਾਹਵਾਨ ਨੇ ਉਹਨਾਂ ਨੂੰ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ੜੱਪਦੇ ਆ ਪੈਸੇ ੜੱਪਦੇ ਆ ਕਿਵੇਂ ਮਤਲਬ ਵੀ ਲੜਕੀ ਬਾਹਰ ਹੈ ਤਾਂ ਉਹਦੀ ਫੋਨ ਤੇ ਗੱਲ ਕਰਾ ਦਿੰਦੇ ਨੇ ਫੋਨ ਤੇ ਉਹਦਾ ਅ ਵੀਡੀਓ ਕਾਲ ਨਾਲ ਉਹਦਾ ਕਰਵਾ ਦਿੰਦੇ ਆ ਰੁਕਾ ਰੁਕਾ ਜਿਵੇਂ ਜੋ ਸਿਸਟਮ ਹੈ ਤੇ ਉਹਦੇ ਵਿੱਚ ਉਹ ਪੈਸੇ ਮੋਟੀ ਰਕਮੇ ਢਦੇ ਆ ਬੀਐਸਪੀ ਦਾ ਹੁਣ ਹਾਲ ਤੱਕ ਕਿੰਨੇ ਲੋਕ ਸਾਹਮਣੇ ਆਏ ਨੇ ਜਿਨ੍ਹਾਂ ਨਾਲ ਇਹਨਾਂ ਨੇ ਠੱਗੀ ਮਾਰੀ ਹੈ ਦੇਖੋ ਹਲੇ ਤੱਕ ਤਾਂ ਸਾਡੇ ਕੋਲ ਇੱਕ ਦੋ ਬੰਦੀ ਸਾਹਮਣੇ ਆਏ ਨੇ ਪਰ ਕਾਫੀ ਜ਼ਿਆਦਾ ਇਹ ਪੁੱਛ ਕਿਸੇ ਪਤਾ ਲੱਗਿਆ ਵੀ ਕਾਫੀ ਜ਼ਿਆਦਾ ਇਹਨਾਂ ਨੇ ਇਹ ਜਿਹੜੀ ਠੱਗੀ ਮਾਰੀ ਹੋਈ ਹੈ ਕਿੰਨੇ ਕੁ ਅਮਾਉਂਟ ਹੈ ਜੀ ਜਿਹੜੀ თან ਰਕਮ ਹੈ ਜਿਹਦੀ ਠੱਗੀ ਮਾਰ ਚੁੱਕੇ ਤੇ ਇੱਕ ਤਕਰੀਬਨ ਇਹ 15-20 ਲੱਖ ਰੁਪਏ ਦਾ ਕਰ ਚੁੱਕੇ ਨੇ ਤੇ ਹੋਰ ਅਲੀ ਫਰਦਰ ਰਿਸਟੇਜ ਆਉਣਾ ਹੈ ਉਹ ਕੀ ਸਰ ਇਸ ਮਾਮਲੇ ਦੇ ਵਿੱਚ ਹੋਰ ਕਿੰਨੇ ਰੋਕੀਆਂ ਦੀ ਭਾਅ ਲੱਗੀ ਇਹਦੇ ਵਿੱਚ ਸੁਖਦਰਸ਼ਨ ਗੌਰ ਹੈ ਜੀ ਪਤਨੀ ਲੇਟ ਕੁਲਵੰਤ ਸਿੰਘ ਬਸੇ ਗਾਂਧੀ ਨਗਰ ਰਾਏਕੋਟ ਇੱਕ ਮਨਪ੍ਰੀਤ ਸਿੰਘ ਹੈ ਜੀ ਇੱਕ ਅਸ਼ੋਕ ਕੁਮਾਰ ਹੈ ਪੁੱਤਰ ਇੰਦਰਜੀਤ ਸਿੰਘ ਛਪਾਰ ਦਾ ਤੇ ਜਿਹੜੀ ਹਰਪ੍ਰੀਤ ਗੌਰ ਹੈ ਇਹ ਆਲਰੇਡੀ ਬਾਹਰੇ ਹੈ ਜਿਹੜੀ ਮੇਨ ਇਹਦੇ ਵਿੱਚ ਮੋਰ ਉਹ ਹੈ ਕੀ ਹੁਣ ਇਸ ਮਾਮਲੇ ਦੇ ਵਿੱਚ ਲੁਟੇਰੀ ਦੁਲਨ ਤੇ ਵੀ ਮਾਮਲਾ ਦਰਜ ਹੋਇਆ ਜੀ ਬਿਲਕੁਲ ਹੋਇਆ ਜੀ ਭਾਈ ਨੇ ਪਰਚਾ ਦਰਜ ਹੈ